ਕਿਸੇ ਸਾਧ ਨੇ ਕਾਲ ਦੀ ਫਾਂਸੀ ਦੱਸਿਆ ਵੀ ਤੁਹਾਡੇ ਪਈ ਹੋਈ ਹੈ, ਐਂ ਕੱਟ ਹੋਊ। ਇਹ ਚਰਚਾ ਕਿਸੇ ਸਾਧ ਸੰਗਤ 'ਚ ਹੈ? ਗੱਲ ਕਿਤੇ ਵੀ ਨਹੀਂ ਚਰਚਾ। 300 ਸਾਲੇ 'ਚ ਚਰਚਾ ਹੈ ਇਹ? ਜਿਹੜਾ ਕੁਝ ਕਰਦੇ ਨੇ ਰੋਜ਼, ਇਹ ਅਰਬਾਂ ਖਰਬਾਂ ਰੁਪਈਏ ਉਜਾੜਦੇ ਨੇ, ਉਹਦੇ 'ਚ ਇਹਦਾ ਇਲਾਜ ਹੈ ਕਿਤੇ? ਕਰਦੇ ਕੀ ਨੇ ਫਿਰ ਇਹ? ਕਾਲ ਦੇ ਭੈ ਦੀ ਫਾਂਸੀ ਕੱਟਣ ਆਇਆ ਹੋਇਆ। ਸਾਡਾ ਧਰਮ ਇਹ ਕਰਨਾ, ਦੁਨੀਆ ਦਾ ਤਾਂ ਧਰਮ ਹੀ ਨਹੀਂ ਕੋਈ ਜਿਹੜਾ ਇਹ ਗੱਲ ਕਹਿੰਦਾ ਹੋਵੇ। ਅਸੀਂ ਲੋਕਾਂ ਦੀ ਨਕਲ ਨਹੀਂ ਕਰਨੀ, ਲੋਕਾਂ ਨੇ ਸਾਡੀ ਨਕਲ ਕਰਨੀ ਹੈ ਕਰਨ, ਨਹੀਂ ਕਰਨੀ ਨਾ ਕਰਨ। ਇਹ ਤਾਂ ਲੋਕਾਂ ਦੀ ਨਕਲ ਕਰਦੇ ਨੇ। ਲਓ ਜੀ, ਉਹਨਾਂ ਦਾ ਨਗਰ ਕੀਰਤਨ ਇਹੋ ਜਿਹਾ ਸੀ, ਇਹੋ ਜਿਹਾ ਇਹੋ ਜਿਹਾ ਕੱਢੀਏ। ਲਓ, ਜਿਹੜੇ ਖੂਹ 'ਚ ਡਿੱਗੇ ਨੇ ਉਹਨਾਂ ਦੇ ਮਗਰ ਜਾਂਦੇ ਨੇ ਖੂਹ 'ਚ ਡਿੱਗਣੇ, ਉਹਦੇ ਖੂਹ 'ਚ ਡਿੱਗੇ ਹੋਏ ਨੇ। ਤੁਸੀਂ ਬਾਕੀ ਧਰਮਾਂ ਦੀ ਨਕਲ ਕਰਨੀ ਹੈ, ਉਹਨਾਂ ਨੇ ਸਾਡੀ ਕਰਨੀ ਹੈ। ਸਾਡਾ ਸੱਚ ਧਰਮ, ਉਹਨਾਂ ਦੇ ਝੂਠ ਧਰਮ। ਇਹ ਤਾਂ ਉਹਨਾਂ ਦੀ ਨਕਲ ਕਰਦੇ ਨੇ। ਉਹ ਸਾਡੀ ਕਿਸੇ ਨੇ ਨਕਲ ਕਰਨੀ ਹੈ ਕਰੇ, ਨਹੀਂ ਕਰਨੀ ਨਾ ਕਰੇ, ਅਸੀਂ ਕੀ ਲੈਣਾ? ਪਰ ਇਹਨਾਂ ਨੂੰ ਅਕਲ ਹੋਵੇ ਤੇ ਫਿਰ ਗੱਲ ਕਾਹਦੀ? ਅਕਲ ਨੂੰ ਤਾਂ ਹੈ। ਅਕਲ ਖਾਤਰ ਤਾਂ ਨਾ ਕਿਰਪਾਨ ਰੱਖੀ ਹੈ ਕੋਲ ਲੋਹੇ ਦੀ, ਵੀ ਜੇ ਅਕਲ ਨੇੜੇ ਆ ਗਈ ਉਹਦੇ ਢਿੱਡ 'ਚ ਮਾਰਨੀ ਹੈ ਕਿਰਪਾਨ। ਇਹ ਲੋਹੇ ਦੀ ਕਿਰਪਾਨ ਅਕਲ ਵਾਸਤੇ ਰੱਖੀ ਹੈ ਵੀ ਅਕਲ ਜਿਹੜਾ ਦਵੇ ਉਹਦੇ ਕਿਰਪਾਨ ਮਾਰੋ ਅਕਲ ਵਾਲੇ ਦੇ। ਅਕਲ ਨਹੀਂ ਬਰਦਾਸ਼ਤ ਇਹਨਾਂ ਨੂੰ ਹੈ। ਗੁਰਬਾਣੀ ਅਕਲ ਦੇ ਰਹੀ ਹੈ। ਗੁਰਬਾਣੀ ਕਹਿੰਦੇ ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਕੀਜੈ ਦਾਨ, ਨਾਨਕ ਆਖੇ ਰਾਹ ਹੋ ਹੋਰ ਗੱਲਾਂ ਸ਼ੈਤਾਨ। ਸ਼ੈਤਾਨ ਦਾ ਅਸਰ ਹੋ ਗਿਆ ਦਿਮਾਗ ਦੇ ਉੱਤੇ ਨਾ, ਮਾਇਆ ਸਵਾਰ ਹੋ ਗਈ। ਮਾਇਆ ਦੇ ਵਿੱਚ ਸ਼ੈਤਾਨ ਹੈ, ਮਾਇਆ ਦੇ ਵਿੱਚ ਸੋਨੇ ਵਿੱਚ ਕਲਯੁਗ ਹੈ, ਤੇ ਗੁਰਦੁਆਰੇ ਚੜਾ ਲਿਆ ਕਲਯੁਗ ਤਾਂ ਵੜਿਆ ਥੱਲੇ। ਤੇ ਗੁਰਦੁਆਰੇ ਤੇ ਥੋੜੇ ਸੋਨਾ ਹੈ ਤਾਂ ਕਲਯੁਗ ਤਾਂ ਥੱਲੇ ਕਲਯੁਗ ਰਹਿਣਾ, ਥੱਲੇ ਹੋਰ ਕੀ ਰਹੂਗਾ? ਕਲਯੁਗ ਦਾ ਰਾਜ ਹੈ ਉੱਤੇ। ਝੰਡਾ ਤਾਂ ਕਲਯੁਗ ਦਾ ਝੁਲਾਤਾ ਤੁਸੀਂ ਗੁਰਦੁਆਰੇ ਉੱਤੇ, ਥੱਲੇ ਕਲਯੁਗ ਵਰਤਣਾ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ। ਸੋਨਾ ਲੈ ਆਂਦਾ ਤੈਸਾ ਸੁਵਰਨ ਤੈਸੀ ਉਸ ਮਾਟੀ, ਭੁੱਲ ਗਏ ਦੀਨ ਵਿਸਾਰਤਾ। ਜੇ ਯਾਦ ਰੱਖਦੇ ਤੈਸਾ ਸੁਵਰਨ ਤੈਸੀ ਉਸ ਮਾਟੀ, ਤਾਂ ਮਿੱਟੀ ਤੇ ਸੋਨਾ ਚੜਾਉਣ ਦੀ ਲੋੜ ਨਹੀਂ ਸੀ। ਮਿੱਟੀ ਵੀ ਉਹੀ ਹੈ, ਸੋਨਾ ਵੀ ਉਹੀ ਹੈ, ਫਿਰ ਕੀ ਲੋੜ ਪਈ ਸੀ? ਸੋਨਾ ਚੜਾ ਕੇ ਉਹਦੀ ਕਦਰ ਕਰਤੀ। ਉੱਥੇ ਲੋਕ ਜਾਂਦੇ ਨੇ ਤਾਂ ਸੋਨਾ ਔਰ ਮਿੱਟੀ ਇੱਕੋ ਜਿਹੇ ਨਹੀਂ ਹਨ, ਇਹ ਅਸੀਂ ਲੋਕਾਂ ਨੂੰ ਪ੍ਰਚਾਰ ਕਰ ਰਹੇ ਹਾਂ।
ਹੋਰ ਗੁਰਦੁਆਰਾ ਦੇ ਸੋਨਾ ਚੜ੍ਹਾ ਕੇ ਗੁਰਮਤਿ ਤੋਂ ਉਲਟਾ ਅਸੀਂ ਪ੍ਰਚਾਰ ਕਰ ਰਹੇ ਹਾਂ, ਗੁਰਮਤਿ ਨੂੰ ਚੈਲੰਜ ਕਰ ਰਹੇ ਹਾਂ ਵੀ ਨਹੀਂ, ਅਸੀਂ ਨਹੀਂ ਮੰਨਦੇ ਤੈਸਾ ਸੁਣ ਤੈਸੀ ਉਸ ਮਾਟੀ। ਦੁਨੀਆ ਨਹੀਂ ਮੰਨਦੀ, ਸੰਗਤ ਨਹੀਂ ਮੰਨਦੀ ਗੁਰੂ ਵਾਲੀ। ਗੁਰੂ ਦੀ ਸੰਗਤ ਕਾਹਦੀ ਹੋਈ ਜਿਹੜੀ ਗੁਰੂ ਦੀ ਗੱਲ ਨਹੀਂ ਮੰਨਦੀ? ਇਹ ਸੰਗਤ ਹੈ ਜਿਹੜੀ ਗੁਰੂ ਦੀ ਗੱਲ ਨਹੀਂ ਮੰਨਦੀ, ਉਹ ਸੰਗਤ ਹੈ ਗੁਰੂ ਦੀ। ਉਹ ਖਬਰ ਹੈ ਕਿਹਦੀ ਸੰਗਤ ਹੈ? ਉਹ ਸੰਗਤ ਹੋਊਗੀ ਮੀਣਿਆਂ ਦੀ, ਉਹ ਸੰਗਤ ਹੋਊਗੀ ਮਸੰਦਾਂ ਦੀ, ਉਹ ਸੰਗਤ ਹੋਊਗੀ ਧੀਰਮੱਲੀਆਂ ਦੀ, ਉਹ ਸੰਗਤ ਹੋਊ ਰਾਮ ਰਈਆਂ ਦੀ, ਗੁਰੂ ਦੀ ਨਹੀਂ ਹੈ। ਗੁਰੂ ਦੀ ਜੇ ਸੰਗਤ ਹੁੰਦੀ ਤੈਸਾ ਸੁਣ ਤੈਸੀ ਉਸ ਮਾਟੀ ਨੂੰ ਮੰਨ ਕੇ ਚੱਲਦੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ ਨੂੰ ਮੰਨ ਕੇ ਚੱਲਦੀ। ਫਿਰ ਪੌਹੜ ਨੂੰ ਅੰਮ੍ਰਿਤ ਨਹੀਂ ਸੀ ਕਹਿੰਦੇ, ਫਿਰ ਪੌਹੜ ਨੂੰ ਅੰਮ੍ਰਿਤ ਨਹੀਂ ਸੀ ਮੰਨਦੇ ਕਿ ਅੰਮ੍ਰਿਤ ਔਰ ਬਿਖ ਤਾਂ ਇੱਕੋ ਹੀ ਗੱਲ ਹੈ, ਬਿਖਿਆ ਅੰਮ੍ਰਿਤ ਇੱਕ ਹੈ। ਤੁਸੀਂ ਤਾਂ ਪੌਹੜ ਵੀ ਬਿਖ ਬਣਾਤੀ, ਇਸੇ ਕਰਕੇ ਪੌਹੜ ਦਾ ਅਸਰ ਘਟ ਗਿਆ, ਬਿਖ ਜੋ ਬਣਾਤੀ। ਜੇ ਤੈਸਾ ਸੁਵਰਨ ਤੈਸੀ ਉਸ ਮਾਟੀ ਹੈ ਤਾਂ ਉਹਦੇ ਵਾਸਤੇ ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ ਵੀ ਹੈ। ਅਸੀਂ ਅੰਮ੍ਰਿਤ ਔਰ ਬਿਖ ਨੂੰ ਇੱਕੋ ਜਿਹਾ ਨਹੀਂ ਮੰਨਦੇ, ਪਰ ਸੋਨਾ, ਇਸ ਕਰਕੇ ਸੋਨਾ ਔਰ ਮਿੱਟੀ ਨਹੀਂ ਇੱਕੋ ਜਿਹਾ। ਅਸੀਂ ਅੰਮ੍ਰਿਤ ਦੇ ਵਿੱਚ ਔਰ ਬਿਖ ਖੱਟੀ 'ਚ ਫਰਕ ਸਮਝਦੇ ਹਾਂ, ਇਸ ਕਰਕੇ ਸੋਨਾ ਮਿੱਟੀ 'ਚ ਵੀ ਫਰਕ ਸਮਝਦੇ ਹਾਂ। ਜੇ ਸੋਨਾ ਔਰ ਮਿੱਟੀ ਦਾ ਫਰਕ ਮਿਟਾ ਲੈਂਦੇ ਦਿਮਾਗ 'ਚੋਂ, ਅੰਮ੍ਰਿਤ ਔਰ ਬਿਖ ਦਾ ਫਰਕ ਮਿਟ ਜਾਂਦਾ। ਫਿਰ ਪੌਹੜ ਰਹਿਣ ਦਿੰਦੇ, ਅੰਮ੍ਰਿਤ ਨਹੀਂ ਸੀ ਕਹਿੰਦੇ। ਉਹ ਅੰਮ੍ਰਿਤ ਤਾਂ 36 ਪਹਿਲਾਂ ਹੀ ਨੇ, ਜੇ ਪ੍ਰਸਾਦ 36 ਅੰਮ੍ਰਿਤ ਖਾਏ। ਪੌਹੜ ਜੀ ਨੇ ਨਾਂ ਰੱਖਿਆ ਸੀ, ਉਹ ਪਾਗਲ ਸੀ, ਤੁਸੀਂ ਅਕਲਮੰਦ ਹੋ। ਇਹ ਸਿਆਣੇ ਨੇ ਗੁਰੂ ਨੂੰ ਸਾਰੇ ਹੀ, ਮੀਣਿਆਂ ਨੇ ਨਾਂ ਰੱਖਿਆ ਸੀ। ਇਹ ਸਭ ਮੀਣਿਆਂ ਦੇ ਨਾਂ ਨੇ, ਕਰਾਮਾਤਾਂ ਨੇ ਮੀਣਿਆਂ ਦੀਆਂ। ਗੁਰੂ ਦੀ ਸਾਰੀ ਗੱਲ ਰੱਦ ਕਰਤੀ ਅਸੀਂ।
ਨਿੰਦਾ ਕਰਤੇ ਜਨਮ ਸਰਾਨੋ,
ਨਿੰਦਾ ਕਰਤੇ, ਨਿੰਦਾ ਹੀ ਹੈ।
ਕਬਹੂ ਨ ਸਿਮਰਿਓ
ਪੌਹੜ ਨੂੰ ਅੰਮ੍ਰਿਤ ਕਹੀ ਜਾਂਦੇ, ਨਿੰਦਿਆ ਨਹੀਂ, ਗੁਰੂ ਦੀ ਨਿੰਦਿਆ।
ਕਹੂੰ ਨ ਸਿਮਰਿਓ ਰਾਮ।
ਤੇ ਰਾਮ ਨੂੰ ਕਿਉਂ ਰਾਮ ਦਾ ਤਾਂ ਚੇਤਾ ਹੀ ਨਹੀਂ ਹੈ। ਇਹ ਰਾਮ ਬੋਲਿਆ ਸੀ, ਸਭੈ ਘਟ ਰਾਮ ਬੋਲੇ। ਇਹ ਨਹੀਂ ਪਤਾ ਵੀ ਇਹ ਰਾਮ ਨੇ ਬੋਲੀ ਹੈ ਬਾਣੀ ਇਹ ਸਾਰੀ। ਕੀ ਬੋਲੀ ਹੈ? ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਜੇ ਚੇਤਾ ਆ ਜਾਂਦਾ ਵੀ ਇਹ ਰਾਮ ਦੀ ਕਹੀ ਹੋਈ ਗੱਲ ਹੈ, ਫਿਰ ਇਹ ਜੁਰਤ ਨਹੀਂ ਸੀ ਪੈਣੀ, ਅਸੀਂ ਇਹਨੂੰ ਬਦਲ ਲੈਂਦੇ। ਉਹਦਾ ਚੇਤਾ ਹੀ ਨਹੀਂ। ਗੁਰਬਾਣੀ ਦੇ ਅਰਥੇ ਬਦਲਤੇ, ਗੁਰਬਾਣੀ ਦਾ ਸਭ ਕੁਝ ਬਦਲਤਾ। ਉਹ ਇੱਕ ਅੱਖਰ ਨਹੀਂ ਜੀ ਬਦਲਿਆ ਜਾ ਸਕਦਾ। ਤੁਸੀਂ ਤਾਂ ਰਹਿਣੇ ਕੱਖ ਨਹੀਂ ਦਿੱਤਾ, ਅੱਖਰ ਨਹੀਂ ਬਦਲਿਆ, ਬਿਨਾਂ ਅੱਖਰ ਬਦਲੇ ਤੁਸੀਂ ਅਰਥ ਬਦਲਤੇ, ਅਨਰਥ ਕਰਤੇ ਅਨਰਥ।
ਅਨਰਥ ਜ਼ਿਆਦਾ ਅਨਰਥਾਂ ਦਾ ਚੈਪਟਰ ਉੱਥੇ ਆਇਆ ਹੋਇਆ ਹੈ ਪਾਰਸਨਾਥ ਵਿੱਚ। ਜਿਵੇਂ ਦੱਤ ਦੇ ਅਵਤਾਰ ਤੇ ਬਾਅਦ ਇਹਨਾਂ ਨੇ ਨਾਸ ਕੀਤਾ ਨਾ ਵਿਚਾਰਧਾਰਾ ਦਾ, ਦੱਤਾਤਰੇय ਤੇ ਬਾਅਦ ਨਾਸ ਕਰਤਾ ਸੀ, ਉਹ ਅਰਥਾਂ ਦੇ ਅਨਰਥ ਕਰਕੇ ਕੀਤਾ ਸੀ। ਐਵੇਂ ਅਰਥਾਂ ਦੇ ਅਨਰਥ ਕਰਕੇ ਹੁਣ ਨਾਸ ਕੀਤਾ ਇਹਨਾਂ ਨੇ, ਅਨਰਥ ਕਰਤੇ ਸਾਰੇ ਅਰਥਾਂ ਦੇ ਅਨਰਥ ਕਰਤੇ। ਅਨਰਥ ਹੁੰਦਾ ਸਭ ਤੋਂ ਭੈੜਾ ਜਿਹੜਾ ਹੁੰਦਾ ਨਾ, ਕਰੂਅਲ, ਕਰੂਅਲ ਜਿਹੜਾ ਕਰਮ ਹੈ, ਸਭ ਤੋਂ ਕਰੂਅਲ ਕਰਮ ਨੂੰ ਅਨਰਥ ਕਹਿੰਦੇ ਨੇ। ਇੱਕ ਹੁੰਦਾ ਪਾਪ, ਇੱਕ ਹੁੰਦਾ ਅਨਰਥ। ਪਾਪ ਛੋਟਾ, ਅਨਰਥ ਵੱਡਾ ਹੈ। ਪਾਪ ਛੋਟਾ ਹੈ, ਪਾਪ ਤਾਂ ਝੂਠ ਬੋਲਣਾ ਵੀ ਪਾਪ ਹੈ, ਮਾੜੀਆਂ ਮਾੜੀਆਂ ਗੱਲਾਂ ਪਾਪ ਨੇ। ਅਨਰਥ ਬਹੁਤ ਵੱਡਾ, ਸਭ ਤੋਂ ਵੱਡੇ ਪਾਪ ਨੂੰ ਅਨਰਥ ਕਹਿੰਦੇ ਨੇ। ਸਭ ਤੋਂ ਵੱਡਾ ਪਾਪ ਹੈ ਗੁਰਬਾਣੀ ਦੇ ਅਰਥਾਂ ਦੇ ਅਨਰਥ ਕਰਨੇ, ਬਦਲਣਾ। ਇਹ ਤਾਂ ਅਸੀਂ ਕਰ ਬੈਠੇ, ਕਰ ਰਹੇ ਹਾਂ, ਇਹ ਤੋਂ ਤਾਂ ਹਟਦੇ ਨਹੀਂ। ਫਿਰ ਗੁਰੂ ਦਾ ਸਾਥ ਭਾਲਦੇ ਨੇ। ਅਨਰਥਾਂ ਵਾਲਿਆਂ ਕੋਲ ਨਹੀਂ ਗੁਰੂ ਆਉਂਦਾ ਹੁੰਦਾ। ਗਰਭ ਅਨਰਥਾਂ ਵਾਲਿਆਂ ਦਾ ਤਾਂ ਉਹਨਾਂ ਤੇ ਅੱਗ ਵਰਸਦੀ ਹੁੰਦੀ ਹੈ, ਫਿਰ ਅੰਦਰ ਵੀ ਬਾਹਰ ਵੀ ਉਹਨਾਂ ਦੇ ਉੱਤੇ ਅੱਗ ਵਰਸਦੀ ਹੈ। ਫਿਰ ਅਨਰਥਾਂ ਵਾਲਿਆਂ ਤੇ ਅੱਗ ਵਰਸਦੀ ਹੈ। ਪਰਮੇਸ਼ਰ ਦਾ ਗੁੱਸਾ ਜਿਹੜਾ ਅੱਗ, ਇਹਨਾਂ ਦੇ ਗੁੱਸਾ ਜਿਹੜਾ ਕ੍ਰੋਧ ਹੈ, ਇਹਨਾਂ ਤੇ ਹੀ ਵਰਸਦਾ ਹੁੰਦਾ, ਜਿਹੜੇ ਅਨਰਥ ਕਰਦੇ ਨੇ ਅਰਥ ਦਾ। ਉਹ ਨਿੰਦਾ, ਆ ਨਿੰਦਾ ਉਹੀ ਹੈ, ਅਰਥਾਂ ਦੇ ਅਨਰਥ ਕਰਨੀ ਨਿੰਦਾ।
ਨਿੰਦਾ ਕਰਤੇ ਜਨਮ ਸਰਾਨੋ।
ਨਿੰਦਾ ਕਰਤੇ ਸਾਰਾ ਜਨਮ ਬੀਤ ਗਿਆ ਨਿੰਦਿਆ ਕਰਦਿਆਂ ਦਾ ਹੀ, ਗੁਰਬਾਣੀ ਦੇ ਅਨਰਥ ਕਰਦਿਆਂ ਦਾ ਹੀ।
ਜਨਮ ਸਰਾਨੋ, ਕਬਹੂ ਨ ਸਿਮਰਿਓ ਰਾਮ।
ਰਾਮ ਦਾ ਚੇਤਾ ਹੀ ਨਹੀਂ ਆਇਆ ਰਾਮ ਕੀ ਹੈ। ਅਯੁੱਧਿਆ ਵਾਲੇ ਰਾਮ ਨੂੰ ਰਾਮ ਤੁਸੀਂ ਕਹੀ ਜਾਂਦੇ ਹੋ, ਅਸਲੀ ਰਾਮ ਕੌਣ ਹੈ? ਸਭੇ ਘੱਟ ਬੋਲਣ ਵਾਲੇ ਰਾਮ ਦਾ ਚੇਤਾ ਨਹੀਂ, ਅਯੁੱਧਿਆ ਵਾਲੇ ਰਾਮ ਦਾ ਚੇਤਾ ਇਹਨਾਂ ਨੂੰ। ਉਹ ਕਹਦੇ ਆ ਵੀ ਚੇਤਾ, ਅਯੁੱਧਿਆ ਵਾਲੇ ਰਾਮ ਦਾ ਕਿਉਂ ਚੇਤਾ, ਦੂਏ ਦਾ ਕਿਉਂ ਨਹੀਂ ਚੇਤਾ? ਉਹ ਅਰਥਾਂ 'ਚ ਕਿਵੇਂ ਆ ਵੜਿਆ? ਚੇਤਾ ਹੁੰਦੇ ਸਿੱਖ, ਇਹ ਮੂਲ ਰੂਪ 'ਚ ਸਿੱਖੇ ਨਹੀਂ ਸੀ, ਕਦੇ ਬਣੇ ਹੀ ਨਹੀਂ ਸਿੱਖ, ਇਹਨਾਂ ਦੇ ਬਜ਼ੁਰਗ ਵੀ ਨਹੀਂ ਬਣੇ ਸਿੱਖ। ਤੀਰ ਬੱਲੀਏ ਰਾਮ ਰਈਏ ਸੀਗੇ, ਉਦੋਂ ਰਾਜ ਹੋ ਗਿਆ, ਸਿੱਖ ਬਣ ਗਏ। ਉਹ ਜਿਹੜੇ ਅਸਲੀ ਸਿੱਖ ਸੀਗੇ ਅਕਾਲੀ ਫੂਲਾ ਸਿੰਘ ਦੇ ਨਾਲ, ਉਹ ਖੁੰਝੇ ਲਾਤੇ।
ਉਹ ਆਪੇ ਪਰੇ ਹੋ ਗਏ ਨਾ, ਤੇ ਵੀ ਆਪਾਂ ਨੇ ਕੀ ਲੈਣਾ, ਆਪੇ ਪਰੇ ਹੋ ਗਏ। ਉਹ ਪਰੇ ਹੋ ਗਏ ਤੇ ਅਮਲਾ ਫੈਲਾ ਇਹਨਾਂ ਦਾ ਹੀ ਹੈ, ਉਦੋਂ ਦਾ ਆਹੀ ਅਮਲਾ ਫੈਲਾ ਇਹਨਾਂ ਦਾ ਹੀ ਹੈ। ਹਾਂਜੀ।
ਕਹੀ ਕਬੀਰ ਚੇਤੇ ਨਹੀਂ ਮੂਰਖ ਮੁਗਧ ਗਵਾਰ।
ਕਹੇ ਕਬੀਰ ਚੇਤੇ ਨਹੀਂ, ਕਬੀਰ ਕਹਿੰਦਾ ਹੁਣ ਵੀ ਮੈਂ ਬਾਰ-ਬਾਰ ਇਹਨੂੰ ਹਲੂਣੇ ਦੇਈ ਜਾਂਦਾ, ਇਹਨੂੰ ਫੇਰ ਹੋਸ਼ ਨਹੀਂ ਆ ਰਹੀ।
ਕਹੀ ਕਬੀਰ ਚੇਤੈ ਨਹੀਂ।
ਉਹ ਹਿੰਦੂ ਨਹੀਂ ਚੇਤਦਾ, ਜਾਗਦਾ ਨਹੀਂ ਹੈਗਾ ਇਹ। ਮੈਂ ਕਹੀ ਜਾਂਦਾ ਪਾਤੀ ਤੋੜੇ ਮਲ ਨਹੀਂ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋੜੇ ਸੋ ਪਾਹਨ ਨਰ ਜੀਓ। ਤੇ ਇਹ ਫੇਰ ਪਾਤੀ ਤੋੜ ਕੇ ਪੱਥਰ ਤੇ ਰੋਜ਼ ਲਿਆਉਂਦੇ ਨੇ। ਇਹ ਕਿਤੇ ਸੁਣਦੇ ਨੇ? ਸੁਣਦੇ ਹੀ ਨਹੀਂ। ਇਹਨੇ ਬੋਲੇ ਨੇ, ਇਹ ਨਹੀਂ ਸੁਣਦੇ।
ਮੂਰਖ ਮੁਗਧ ਗਵਾਰ।
ਇਹ ਮੂਰਖ ਮੁਗਧ ਗਵਾਰ ਨੇ, ਮੂਰਖ ਵੀ ਨੇ, ਮੁਗਧ ਵੀ ਨੇ, ਗਵਾਰ ਵੀ ਨੇ, ਪਸ਼ੂ ਨੇ ਬਿਲਕੁਲ।
RAM ਨਾਮ ਜਾਣਿਓ ਨਹੀਂ ਕੈਸੇ ਉਤਰਸ ਪਾਰ।
ਇਹ ਸਾਰੇ ਜਿਹੜੇ ਇਹ ਉਹਨਾਂ ਲੋਕਾਂ ਦੀ ਗੱਲ ਹੈ ਜਿਹੜੇ ਮੰਦਰਾਂ 'ਚ ਬੈਠੇ ਨੇ, ਤੀਰਥਾਂ ਤੇ ਬੈਠੇ ਨੇ, ਅਗਵਾਈ ਕਰ ਰਹੇ ਨੇ। ਉਹਨਾਂ ਨੇ ਜਾਗਣਾ, ਬਾਕੀਆਂ ਨੂੰ ਤਾਂ ਜਗਾਉਣਾ। ਜਿਹੜੇ ਮੂਰਖ ਅੰਧ ਘੋਰਾਂ ਦੇ ਲੀਡਰ ਨੇ ਉਹਨਾਂ ਨੂੰ ਕਿਹਾ, ਕਹੇ ਕਬੀਰ ਚੇਤੈ ਨਹੀਂ ਮੂਰਖ ਮੁਗਧ ਗਵਾਰ। ਤੇ ਫਿਰ ਪਾਰ ਕਿਵੇਂ ਉਤਰਨ ਜੇ ਚੇਤਾ ਹੀ ਨਹੀਂ ਆਇਆ? ਤੇ ਕਿਸ਼ਤੀ ਤਾਂ ਉਧਰ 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 ਚਲੀ ਜਾਂਦੀ ਹੈ, ਸੁੱਤਾ ਪਿਆ। ਕਿਸ਼ਤੀ ਤਾਂ ਉਧਰ ਉਧਰ ਚਲੀ ਜਾਂਦੀ ਹੈ, ਸੁੱਤਾ ਪਿਆ। ਇਹਨੂੰ ਕਿਸ਼ਤੀ 'ਚੋਂ ਕੌਣ ਤਾਰੇ? ਇੱਥੇ ਵਿੱਚੇ ਜਨਮ ਲਈ ਜਾਂਦਾ, ਵਿੱਚੇ ਮਰੀ ਜਾਂਦਾ। ਭਵ ਸਾਗਰ ਚ ਹੀ ਹੈ, ਜਨਮ ਲਈ ਜਾਂਦਾ, ਮਰੀ ਜਾਂਦਾ ਹੈ। ਪਾਰ ਜਦ ਉਤਰੂ ਜਾਂ ਜਾਗੂਗਾ, ਜਾਂ ਜਾਗੂ ਤਾਂ ਪਾਰ ਉਤਰੂ। ਹਾਂਜੀ।